ਹਾਏ ਰੱਬਾ, ਕੀ ਕਰੀਏ ਵੀਰ? ਮੇਰਾ ਵੀਰ, ਹਾਏ ਮੇਰਾ ਵੀਰ ਮੋੜ ਦੋ। ਕੀ ਲਿਆ ਕਿਸਾਨ ਜਥੇਬੰਦੀਆਂ ਚ ਜਾ ਕੇ? ਸਾਡਾ ਵੀਰ ਗਵਾਚ ਗਿਆ, ਸਾਡਾ ਵੀਰ ਗਵਾਚ ਗਿਆ ਲੋਕੋ। ਸਾਡਾ
ਪੰਜਾਬ ਦੀ ਸਰਕਾਰ ਉਹਨਾਂ ਦੇ ਕੰਨ ਤੇ ਨਹੀਂ ਸਰਕ ਰਹੀ, ਸ਼ਾਇਦ ਜੇ ਕੇਂਦਰ ਦੀ ਸਰਕਾਰ।
ਬਹੁਤ। ਤੇ ਸੰਦੀਪ, ਟਾਈਮ ਸੇ ਬਿਠਾ ਦੀ ਇਹਨਾਂ ਨੂੰ ਮੇਰਾ ਵੀਰ ਹੈ। ਠੀਕ, ਓਕੇ।
ਜਿੰਦਾਬਾਦ, ਜਿੰਦਾਬਾਦ।
ਬੇੜਾ ਗਰਕ, ਬੇੜਾ ਗਰਕ।
ਮਹੀਨਿਆਂ ਬੰਦੀ ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਤੇ ਬਿਠਾਉਣ ਵਾਲੀ ਸਰਕਾਰ ਦਾ ਰਹੇ ਕੱਖ ਨਾ।
ਅਮਰ ਰਹੇ, ਅਮਰ ਰਹੇ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦੇ ਕੇ ਜ਼ਿੰਦਗੀਆਂ ਕਰਾਂਗੇ ਪੂਰੇ।
ਕਾਰਪੋਰੇਟਾਂ ਦੇ ਦੱਲੇ ਦਲਾਲ ਭਾਰਤੀ ਹਾਕਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟਾਂ ਦੇ ਦੱਲੇ ਦਲਾਲ ਭਾਰਤੀ ਹਾਕਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੰਦਰੋਂ ਬਾਬਾ ਜੀ।
ਪੰਨੂ ਸਾਹਿਬ ਆਏ ਭਲਾ?
ਧਿਆਨ ਨਾਲ ਜੀ, ਧਿਆਨ ਨਾਲ।
ਕਿਆ ਤੇ ਬੇਰਹਿਮ ਆ ਜਿਹੜੇ।
ਸੁਖਵਿੰਦਰ ਸਿੰਘ ਤੇਰੀ ਸੋਚ ਤੇ।
ਭਾਈ ਪਿੱਛੇ। ਭਾਈ ਪਿੱਛੇ।
ਮੈਂ ਸੁਖਵਿੰਦਰ ਸਿੰਘ ਚਤਾਲਾ ਜੀ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਇਹ ਜੀ ਬਹੁਤ ਵਧੀਆ ਸਾਡੇ ਆਗੂ ਬਲਜੀਤ ਸਿੰਘ ਹੋਣੀ, ਸੁਖਵਿੰਦਰ ਸਿੰਘ ਹੋਣੀ। 143 ਦਿਨ ਮੋਰਚੇ ਨੂੰ ਹੋ ਗਿਆ ਤੇ ਲਗਾਤਾਰ ਮੋਰਚੇ ਦੇ ਵਿੱਚ ਇਹ ਪਿੰਡ ਜਿਹੜਾ ਹਾਜ਼ਰੀ ਭਰ ਰਿਹਾ ਸੀ, ਆਦੋਵਾਲੀ ਰੰਗੜ ਨੰਗਲ, ਕਿਉਂਕਿ ਹੁਣ ਅਸੀਂ ਜ਼ਿਲ੍ਹੇ ਜ਼ਿਲ੍ਹੇ ਕੀਤਾ ਤੇ ਆਪਣੀ ਵਾਰੀ ਦੀ ਗੁਰਦਾਸਪੁਰ ਜ਼ਿਲ੍ਹਾ ਉੱਥੇ ਗਿਆ ਸੀ, ਆਪਣੀ ਵਾਰੀ ਦੀ ਟਾਈਮ ਦੇ ਨਾਲ ਉੱਥੇ ਗਏ ਆ। ਉੱਥੋਂ ਫਿਰ ਜਦੋਂ ਇਹਨਾਂ ਦਾ ਟਾਈਮ ਮੁੱਕ ਗਿਆ ਵਾ, ਸਮਾਂ ਮੁੱਕ ਗਿਆ, ਫਿਰ ਵਾਪਸ ਆ ਰਹੇ ਮੋਟਰਸਾਈਕਲ ਦੇ ਉੱਤੇ ਤੇ ਇਹਨਾਂ ਨੇ ਗੋਬਿੰਦਗੜ੍ਹ ਦੇ ਲਾਗੇ ਖੰਨੇ ਦੇ ਕੋਲ ਕਿਤੇ ਲੱਗਾ ਵੀ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦਾ, ਉੱਥੇ ਉਹਨਾਂ ਦੀ ਡੈਥ ਹੋ ਗਈ ਹੈ। ਜਦੋਂ ਸਾਨੂੰ ਪਤਾ ਲੱਗਾ ਕੱਲ੍ਹ, ਫਿਰ ਮੌਕੇ ਤੇ ਆਗੂ ਜਿਹੜੇ ਸ਼ੰਭੂ ਮੋਰਚੇ ਤੋਂ ਉੱਥੇ ਗਏ ਆ।
ਤੇ ਕਿਸਾਨ ਮਜ਼ਦੂਰ ਮੋਰਚਾ ਦੇ ਨਾਲ ਸੰਯੁਕਤ ਮੋਰਚਾ ਨਾਨ ਪੋਲੀਟੀਕਲ, ਇਹਨਾਂ ਨੇ ਉੱਥੇ ਸ਼ੋਕ ਮਤਾ ਪਾ ਕੇ ਅੱਜ ਸ਼ਰਧਾਂਜਲੀ ਵੀ ਦਿੱਤੀ ਆ। ਵੇਖੋ, ਇਹ ਅਸੀਂ ਅੰਦੋਲਨ 2 ਦੇ ਵਿੱਚ, ਦਿੱਲੀ ਅੰਦੋਲਨ 2 ਵਿੱਚ 24 ਜਾਨਾਂ ਸਾਡੀਆਂ ਚੱਲ ਗਈਆਂ ਹੁਣ ਤੱਕ, ਤੇ ਇਹ ਸਾਰਾ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ ਉਹਦੇ ਜੁੰਮੇ ਲੱਗਦਾ ਸਾਰਾ ਕੁਝ। ਜੇ ਕਿਸਾਨ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਫਿਰ ਕਿਸਾਨਾਂ ਨੂੰ ਸ਼ੰਭੂ ਬਾਰਡਰ ਵਾਲੇ ਜਾਣ ਦੀ ਲੋੜ ਨਹੀਂ, ਦਿੱਲੀ ਵਾਲੇ ਜਾਣ ਦੀ ਲੋੜ ਨਹੀਂ। ਇਹਨਾਂ ਮੌਤਾਂ ਦੇ ਜ਼ਿੰਮੇਵਾਰ ਜਿਹੜੇ ਆ ਕੇਂਦਰ ਦੀ ਮੋਦੀ ਸਰਕਾਰ ਆ, ਜਿਹੜੇ ਆ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ। ਤੇ ਸਾਨੂੰ ਬੜਾ ਦੁੱਖ ਹੁੰਦਾ ਉਹਨਾਂ ਪਰਿਵਾਰਾਂ ਦੇ ਨਾਲ, ਆਪਣੀ ਜਥੇਬੰਦੀ ਦੇ ਯੋਧੇ ਨਾਲ, ਜਦੋਂ ਕਿ ਅਸੀਂ ਉੱਥੋਂ ਲਾਸ਼ਾਂ ਤੋਰਦੇ ਹਾਂ ਜਾਂ ਆਪਣੇ ਮੋਢਿਆਂ ਤੇ ਚੁੱਕ ਕੇ ਲਿਆਉਂਦੇ ਹਾਂ, ਬਹੁਤ ਦੁੱਖ ਹੁੰਦਾ ਸਾਡੀ ਜਥੇਬੰਦੀ ਨੂੰ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਇਹ ਸ਼ਹੀਦ ਹੋ ਗਏ ਆ ਪਿੱਛੇ ਵੀ ਤੇ ਹੁਣ ਵੀ, ਕਿਉਂਕਿ ਚੋਣਾਂ ਤੋਂ ਪਹਿਲਾਂ ਇਹਨਾਂ ਨੇ ਮੁਆਵਜ਼ੇ ਦਿੱਤੇ ਆ, ਪਰ ਜਦੋਂ ਚੋਣ ਜਾਬਤਾ ਲੱਗ ਗਿਆ ਉਸ ਤੋਂ ਬਾਅਦ ਇਹਨਾਂ ਮੁਆਵਜ਼ਾ ਨਹੀਂ ਦਿੱਤਾ। ਅਸੀਂ ਮੰਗ ਕਰਦੇ ਹਾਂ ਵੀ 5 ਲੱਖ ਰੁਪਈਆ ਜੋ ਦਿੱਲੀ ਪੈਟਰਨ ਹੈ ਉਹਦੇ ਹਿਸਾਬ ਨਾਲ ਪਰਿਵਾਰ ਨੂੰ ਦਿੱਤਾ ਜਾਵੇ ਮੁਆਵਜ਼ਾ, ਸਰਕਾਰੀ ਨੌਕਰੀ ਇੱਕ ਜੀਅ ਨੂੰ ਦਿੱਤੀ ਜਾਵੇ, ਉਹਨਾਂ ਦਾ ਗੈਰ ਸਰਕਾਰੀ ਤੇ ਸਰਕਾਰੀ ਕਰਜ਼ਾ ਜਿਹੜਾ ਮਾਫ ਕੀਤਾ ਜਾਵੇ। ਇਸੇ ਤਰ੍ਹਾਂ ਜ਼ਖਮੀ ਕਿਸਾਨ ਹੈ ਜਿਹੜਾ ਸਾਡਾ, ਉਹਦਾ ਸਰਕਾਰੀ ਖਰਚੇ ਤੇ ਇਲਾਜ ਕਰਾਇਆ ਜਾਵੇ ਬਲਜੀਤ ਸਿੰਘ ਦਾ, ਤੇ ਨਾਲ 1 ਰੁਪਈਆ ਨੂੰ ਜਿਹੜੀ ਰਾਸ਼ੀ, 1 ਲੱਖ ਰੁਪਈਆ ਜਿਹੜੀ ਰਾਸ਼ੀ ਦਿੱਤੀ ਜਾਵੇ।
ਜਸਪ੍ਰੀਤ ਕੌਰ।
ਤੁਹਾਡੇ ਕੀ ਲੱਗਦੇ?
ਮੇਰੇ ਮਾਸੜ ਜੀ ਸੀ।
ਕੀ ਪਰਿਵਾਰ ਦੇ ਕੀ ਹਾਲਾਤ ਕੀ ਨੇ?
ਬਹੁਤ ਮਾੜੇ ਹਾਲਾਤ ਹੈ। ਮਾਸੜ ਜੀ ਇਕੱਲੇ ਕਮਾਉਣ ਵਾਲੇ ਹੀ, ਹੁਣ ਉਹਨਾਂ ਛੋਟੇ ਛੋਟੇ ਬੱਚਿਆਂ ਦਾ ਕੀ ਹੋਊਗਾ? ਉਹਨਾਂ ਨੂੰ ਕਿਸ ਆਸ ਤੇ ਛੱਡ ਕੇ, ਸਾਨੂੰ ਵੀ ਨਹੀਂ ਪਤਾ। ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਆ ਕੱਲ ਮੌਕੇ ਤੇ 1:30 ਵਜੇ।
ਜੇ ਪਰਿਵਾਰ ਦੀ ਜ਼ਮੀਨ ਦੀ ਗੱਲ ਕੀਤੀ ਜਾਏ, ਕਾਰੋਬਾਰ ਕਿਦਾਂ ਦਾ ਵਾ?
ਖੇਤੀਬਾੜੀ ਕਰਦੇ ਸੀ, 1.5 ਕਿੱਲਾ ਪੈਲੀ ਦਾ ਹੈ ਬਸ।
ਉਹਦੇ ਨਾਲ ਹੀ ਘਰ ਚੱਲਦਾ?
ਹਾਂਜੀ, ਬਸ ਆਹ ਡੰਗਰ ਰੱਖੇ ਘਰੇ, ਦੋ ਤਿੰਨ ਮੱਝਾਂ ਬਸ।
ਸਰਕਾਰ ਕੋਲ ਕੀ ਮੰਗ ਕਰਦੇ?
ਅਸੀਂ ਇਨਸਾਫ ਦੀ ਮੰਗ ਕਰਦੇ ਕਿਉਂਕਿ ਮੇਰੇ ਭਰਾ ਇਕੱਲੇ ਵਿਚਾਰੇ ਛੋਟੇ ਛੋਟੇ, ਇੱਕ ਦੀ ਉਮਰ 20 ਸਾਲ, ਇੱਕ ਦੀ 22 ਸਾਲ, ਉਹ ਕੀ ਕਰਨਗੇ? ਕੋਈ ਰੋਜ਼ਗਾਰ ਦਾ ਸਾਧਨ ਨਹੀਂ। ਘਰ 'ਚ ਕਮਾਉਣ ਵਾਲੇ ਮੇਰੇ ਮਾਸੜ ਸੀ, ਜਦੋਂ ਉਹ ਹੀ ਨਹੀਂ ਰਹੇ, ਉਹਨਾਂ ਦਾ ਹੁਣ ਘਰ ਕਿਵੇਂ ਚੱਲੇਗਾ? ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਮੇਰੇ ਇੱਕ ਭਰਾ ਨੂੰ, ਚਾਹੇ ਨੂਰ ਨੂੰ, ਚਾਹੇ ਲਾਲੀ ਨੂੰ, ਤਾਂ ਕਿ ਉਹ
ਕਦੋਂ ਗਏ ਸੀ ਮੋਰਚੇ ਤੇ, ਕਦੋਂ ਤੋਂ ਜਾਂਦੇ ਸੀ?
ਇਹ ਤੇ ਜਦੋਂ ਦਾ ਹੀ ਮੋਰਚਾ ਸਟਾਰਟ ਹੈ ਨਾ, ਉਦੋਂ ਤੋਂ ਹੀ ਜਾਂਦੇ ਆ।
ਅੱਛਾ ਜੀ।
ਹਾਂਜੀ, ਜਦੋਂ ਉਦੋਂ ਲੜਾਈ ਵੀ ਹੋਈ ਸੀ, ਗੋਲੇ ਵੱਜੇ ਜਦੋਂ, ਉਦੋਂ ਵੀ ਜਾਂਦੇ ਰਹੇ ਆ।
ਹਾਂ। ਹਾਂ।
ਉਦੋਂ ਵੀ 4-5 ਦਿਨ ਲਾ ਕੇ ਆਏ ਆ।
ਆਜੋ ਨਾਨੀ।
ਘਰ ਘਰ ਰੋਟੀ ਕਮਾਉਣ ਵਾਲਾ ਕੋਈ ਨਹੀਂ ਤੇ ਆਂਦੇ ਚੱਲ ਮੈਂ ਹੋ ਕੇ ਆਉਣਾ ਵਾਂ। ਉੱਦਣ ਵੀ ਗਏ ਆ, ਜਾਂਦੇ ਹੀ ਰਹੇ ਆ। ਆ ਰੰਗੜ ਵੀ ਹੁੰਦਾ ਰਿਹਾ, ਮੋ ਨੰਗਲ ਉਮਰਪੁਰੇ ਵੀ।
ਇੱਥੇ ਤੇ ਜਾਂਦੇ ਰਹੇ ਆ, ਜਿਹੜਾ ਬਾਰਡਰ ਜਿਹੜਾ ਜਿੱਥੇ ਹੁਣ ਗਿਆ ਵਾ, ਸ਼ੰਭੂ ਬਾਰਡਰ, ਉੱਥੇ ਤੇ ਨੇਤੀ ਤੁਰੇ ਰਹਿੰਦੇ ਰਹੇ, ਦੋਵੇਂ ਭਰਾ ਜਾਂਦੇ ਆ, ਮੈਂਬਰ ਬਣੇ ਆ ਉੱਥੇ ਦਾ। ਐਰ ਕੀ ਪਤਾ ਨਹੀਂ ਕੀ ਭਾਣਾ ਵਰਤ ਗਿਆ।
ਲਾਲੀ ਕਿੱਥੇ ਆ?
ਕਿੰਨੇ ਦਿਨ ਹੋ ਗਏ ਗਿਆ?
ਉਹ ਤੇ ਨੂਰ ਨੂੰ ਵੀ ਖੜਦਾ ਸੀ, ਲਾਲੀ ਨੂੰ ਵੀ ਮੈਂ ਕਿਹਾ ਲੈ ਜਾਓ, ਡੰਗਰਾਂ ਦਾ ਨਹੀਂ ਸਰਨਾ।
ਗਿਆ ਹੀ ਨੂਰ, ਇੱਕ ਵਾਰ ਗਿਆ ਹੀ ਨੂਰ।
ਤੇ ਲਾਲੀ ਵੀ ਹੋ ਕੇ ਆਇਆ, ਨੂਰ ਵੀ ਦੋ ਵਾਰੀ ਹੋ ਕੇ ਆਇਆ।
ਕਿੰਨੇ ਕਿੰਨੇ ਬੱਚੇ ਨੇ?
ਦੋ ਬੇਟੇ ਮੇਰੇ ਭਾਜੀ, ਉਹਨਾਂ ਨੂੰ ਨੌਕਰੀ ਦੇ ਦਿਓ।
ਕਿੰਨੀ ਪੈਲੀ ਹੈ?
1.5 ਕਿੱਲਾ ਸਾਰੀ ਭਾਜੀ, ਅਸੀਂ ਕਿਸ ਤਰ੍ਹਾਂ ਗੁਜ਼ਾਰਾ ਕਰਾਂਗੇ?
ਕਮਾਉਣ ਵਾਲਾ ਤਾਂ ਤੁਰ ਗਿਆ ਨਾ, ਕਮਾਉਣ ਵਾਲੇ ਤਾਂ ਤੁਰ,
ਹਾਂ, ਤੁਰ ਗਿਆ ਵਾ ਭਾਜੀ, ਮੇਰਾ ਕੋਈ ਨਹੀਂ। ਹਾਂ, ਮੇਰੇ ਪੁੱਤ ਵੀ ਨਿੱਕੇ ਨਿੱਕੇ ਆ, ਪਰ ਸਰਕਾਰ ਨੂੰ ਕਹੋ ਕਿ ਨੌਕਰੀ
ਉਹਨਾਂ ਦਾ ਕੀ ਬਣੂਗਾ?
ਵਿਆਹੇ ਦੇ ਨੇ ਦੋਵੇਂ?
ਦੇ। ਹਾਂ, ਛੋਟੇ ਆ, ਕੋਈ ਵਿਆਹਿਆ ਨਹੀਂ ਅਜੇ, ਅਜੇ ਤਾਂ ਨਿਆਣੇ ਆ।
ਨਹੀਂ, ਅਜੇ ਛੋਟੇ ਆ।
ਆਏ, ਮੇਰੀ ਜਿੱਦਣ ਐਕਸੀਡੈਂਟ ਹੋਇਆ ਨਾ, ਉਦਣ 9 ਵਜੇ ਹੋਈ ਤੇ ਮੈਨੂੰ ਵੀਡੀਓ ਕਾਲ ਕੀਤੀ ਜਾਂਦੇ, ਮੈਂ ਸੇਵਾ ਕਰਨ ਡਿਆ ਵਾਂ, ਲੰਗਰ ਵਰਤਾਉਣ ਡਿਆ ਵਾਂ।
ਤੁਹਾਡੀ ਗੱਲ ਕਿੱਦਣ ਹੋਈ ਸੀ ਉਹਨਾਂ ਨਾਲ, ਸੁਖਵਿੰਦਰ ਨਾਲ?
ਤੇ ਮੈਂ ਕਿਹਾ ਚੱਲ ਕੋਈ ਨਹੀਂ, ਆਂਦਾ ਮੈਂ 12 ਵਜੇ ਤੁਰਨਾ ਵਾਂ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੁਸੀਂ ਆ ਜਿਓ। ਆਂਦਾ ਸਰਕਾਰ ਨੂੰ ਭਾਜੀ ਇਹੋ ਮੰਗ ਆ ਕਿ ਮੇਰੇ ਬੇਟਿਆਂ ਨੂੰ ਨੌਕਰੀ ਮਿਲ
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਦੁਖੀ ਆ ਬੰਦਿਆਂ ਦੀ ਤੇ
ਜੇ। ਹੁਣ ਕੋਈ ਕਮਾਉਣ ਵਾਲਾ ਨਹੀਂ ਰਹਿ ਗਿਆ ਸਾਡੇ ਘਰ ਭਾਜੀ, ਸਾਡੇ ਤਾਂ ਘਰ ਹੀ ਮੁੱਦਾ ਹੋ ਗਿਆ।
ਉਹ ਛੋਟੇ ਛੋਟੇ ਅਜੇ, ਕੋਈ ਕੋਈ।
ਹਾਏ।